ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਜੀ DeepSeek ਬਾਰੇ। ਤੁਸੀਂ ਖਬਰਾਂ ਦੇ ਵਿੱਚ ਆਮ ਹੀ ਸੁਣਿਆ ਹੋਣਾ, DeepSeek R one A I ਨੇ ਸਭ ਰਿਕਾਰਡ ਤੋੜ ਦਿੱਤੇ ਆ ਅਤੇ ਚੈਟ G P T ਅਤੇ Google ਦੇ Gemini A I ਨੂੰ ਬਹੁਤ ਹੀ ਜ਼ਿਆਦਾ ਪਿੱਛੇ ਛੱਡ ਦਿੱਤਾ ਹੈ। ਆਖਰ ਕੀ ਹੈ ਜੀ DeepSeek, ਜਾਣਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। DeepSeek R one A I ਚੀਨ ਦੀ ਕੰਪਨੀ DeepSeek lab ਦੁਆਰਾ ਤਿਆਰ ਕੀਤਾ ਗਿਆ। ਇਹ A I ਕੇਵਲ ਇੱਕ ਕ੍ਰਾਂਤੀ ਨਹੀਂ, ਬਲਕਿ ਭਵਿੱਖ ਦੇ ਦਰਵਾਜ਼ੇ ਖੋਲ੍ਹਣ ਵਾਲੀ ਵੀ ਚਾਬੀ ਹੈ। DeepSeek ਚੀਨ ਦੀ ਨਵੀਂ ਵਿਕਸਿਤ ਕੀਤੀ ਗਈ ਆਰਟੀਫੀਸ਼ੀਅਲ ਇੰਟੈਲੀਜੈਂਸ ਹੈ। ਇਹਨੂੰ ਖਾਸ ਤੌਰ ਤੇ ਸਮਝਦਾਰ ਡਾਟਾ ਵਿਸ਼ਲੇਸ਼ਣ, ਖੋਜ ਅਤੇ ਜ਼ਮੀਨ ਦੇ ਅਧੀਨ ਸਰੋਤਾਂ ਦੀ ਪਛਾਣ ਲਈ ਬਣਾਇਆ ਗਿਆ। ਇਸ ਗੱਲ ਨੂੰ ਇਸ ਤਰ੍ਹਾਂ ਸਮਝ ਸਕਦੇ ਹੋ, ਜਿਵੇਂ ਕਿ ਇਨਸਾਨ ਕਿਸੇ ਵੀ ਗੱਲ ਨੂੰ ਬੋਲਣ ਤੋਂ ਪਹਿਲਾਂ ਦੋ ਵਾਰ ਸੋਚਦਾ, ਉਸੇ ਤਰ੍ਹਾਂ ਇਹ A I ਕੰਮ ਕਰਦਾ ਹੈ। ਇਹ A I ਕੋਈ ਵੀ ਉੱਤਰ ਦੇਣ ਤੋਂ ਪਹਿਲਾਂ ਉਸ ਉੱਤਰ ਦਾ ਕਈ ਵਾਰੀ ਐਨਾਲਿਸਿਸ ਕਰਦਾ ਤੇ ਫਿਰ ਜਾ ਕੇ ਜਵਾਬ ਦਿੰਦਾ, ਤਾਂ ਕਿ ਗਲਤੀਆਂ ਹੋਣ ਦੀ ਪੋਸੀਬਿਲਿਟੀ ਨੂੰ ਘਟਾਇਆ ਜਾ ਸਕੇ। ਗੂਗਲ ਜਾਂ ਚੈਟਬੋਟ ਦੀ ਤਰ੍ਹਾਂ ਨਹੀਂ, ਬਲਕਿ ਇਹ ਹਰ ਤਰ੍ਹਾਂ ਦੇ ਡਾਟੇ ਨੂੰ ਸਮਝਣ ਤੇ ਸਹੀ ਨਤੀਜੇ ਕੱਢਣ ਵਿੱਚ ਸਫਲ ਹੈ। DeepSeek ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਇਹ ਸਿਰਫ ਟੈਕਨੋਲੋਜੀ ਨੂੰ ਨਹੀਂ, ਬਲਕਿ ਵਾਤਾਵਰਣ ਤੇ ਰਿਸਰਚ ਨੂੰ ਵੀ ਅਗਲੇ ਪੱਧਰ ਤੇ ਲੈ ਜਾਂਦਾ ਹੈ। ਇਸ ਵਿੱਚ ਜੀ ਖੋਜ, ਜ਼ਮੀਨ ਦੇ ਅਧੀਨ ਛਿਪੇ ਜਵਾਹਰਾਤ ਅਤੇ ਖਾਣਾਂ ਦੀ ਪਛਾਣ ਲਈ ਵੀ ਇਹ ਆਉਣ ਵਾਲੇ ਸਮੇਂ ਵਿੱਚ ਕੰਮ ਆ ਸਕਦਾ। ਇਹਦਾ ਕੰਮ ਜੀ ਵਾਤਾਵਰਣ ਸੰਭਾਲ ਵਿੱਚ ਵੀ ਹੋ ਸਕਦਾ, ਜਿਵੇਂ ਕਿ ਪ੍ਰਦੂਸ਼ਣ ਦੀ ਪਛਾਣ ਅਤੇ ਉਸ ਦੇ ਹੱਲ ਲੱਭਣ ਵਿੱਚ ਮਦਦਗਾਰ ਸਾਬਿਤ ਹੋ ਸਕਦਾ ਹੈ। ਤੀਜੇ ਨੰਬਰ ਤੇ ਜੀ ਮੈਡੀਕਲ, ਜਿਵੇਂ ਕਿ ਮਰੀਜ਼ਾਂ ਦੇ ਰੋਗ ਪਛਾਣਨ ਅਤੇ ਇਲਾਜ ਨੂੰ ਸੁਧਾਰਨ ਵਿੱਚ ਵੀ ਇਹ ਅਹਿਮ ਰੋਲ ਅਦਾ ਕਰ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ। ਚੀਨ ਹਰ ਵੇਲੇ ਅਗਵਾਈ ਕਰ ਰਿਹਾ ਟੈਕਨੋਲੋਜੀ ਦੇ ਖੇਤਰ ਵਿੱਚ। DeepSeek ਇਸ ਗੱਲ ਦਾ ਸਾਫ਼ ਪ੍ਰਮਾਣ ਹੈ ਕਿ ਚੀਨ ਕਿਵੇਂ ਆਪਣੀ ਰਿਸਰਚ ਅਤੇ ਡਿਵੈਲਪਮੈਂਟਾਂ ਵਿੱਚ ਨਵੀਆਂ ਉਚਾਈਆਂ ਤੱਕ ਪਹੁੰਚ ਰਿਹਾ। ਚੀਨ ਦੀ ਇਹ ਕੰਪਨੀ ਨੇ ਅਮਰੀਕਾ ਦੀ ਗੂਗਲ ਅਤੇ ਚੈਟ ਜੀਪੀਟੀ ਕੰਪਨੀ ਨੂੰ ਵੀ ਬਹੁਤ ਜ਼ਿਆਦਾ ਪਿੱਛੇ ਛੱਡ ਦਿੱਤਾ ਤੇ ਉਹਨਾਂ ਦੇ ਸੀਈਓ ਵੀ ਇਸ ਤੇ ਟਿੱਪਣੀ ਕਰ ਰਹੇ ਨੇ। DeepSeek ਸਾਡੇ ਲਈ ਸਿਰਫ ਟੈਕਨੋਲੋਜੀ ਨਹੀਂ, ਬਲਕਿ ਇੱਕ ਇਨਸਪੀਰੇਸ਼ਨ ਹੈ। ਭਵਿੱਖ ਵਿੱਚ ਇਹ ਸਾਡੀ ਜ਼ਿੰਦਗੀ ਨੂੰ ਕਿਵੇਂ ਬਦਲ ਸਕਦਾ, ਇਹ ਗੱਲ ਸੋਚਣ ਵਾਲੀ ਹੋਵੇਗੀ। ਇਹ ਸੀ ਜੀ DeepSeek ਬਾਰੇ ਇੱਕ ਛੋਟੀ ਜਿਹੀ ਜਾਣਕਾਰੀ। ਦੋਸਤੋ, ਤੁਸੀਂ ਕੀ ਸੋਚਦੇ ਹੋ ਕਿ ਇਹ ਟੈਕਨੋਲੋਜੀ ਸਾਡੀ ਦੁਨੀਆ ਨੂੰ ਬਦਲ ਸਕਦੀ ਹੈ? ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਜੇਕਰ ਸਾਡੇ ਪੇਜ ਨੂੰ ਹਜੇ ਤੱਕ ਫੋਲੋ ਨਹੀਂ ਕੀਤਾ ਤਾਂ ਜੀ ਜ਼ਰੂਰ ਫੋਲੋ ਕਰ ਲਓ। ਜੇਕਰ YouTube ਤੇ ਵੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਧੰਨਵਾਦ।